ਉਹ ਸਰਦਾਰ ਮੁੰਡਾ ਸੀ ਨਾਲੇ, ਉਹ 7-8 ਸਾਲ ਦਾ, ਹਿੰਦੀ ਬੋਲੀ ਜਾਵੇ ਮੇਰੇ ਨਾਲ। ਮੈਂ ਕਿਹਾ, ਪਤੰਦਰਾ ਪੰਜਾਬ ਹੈ, ਕਿਤੇ ਹੋਰ ਤਾਂ ਨਹੀਂ ਆ ਗਏ ਆਪਾਂ? ਇਹ ਪੰਜਾਬੀ ਸਿਖਾ ਲਿਆ ਕਰੋ ਬੱਚਿਆਂ ਨੂੰ।
ਜੈਜ਼ੀ ਬੀ ਨੇ ਆਪਣੇ ਸ਼ੋਅ ਦੌਰਾਨ ਹੱਥ 'ਚ ਤਖ਼ਤੀ ਫੜ ਕੇ ਫੈਨਸ ਨੂੰ ਦਿੱਤਾ ਸੁਨੇਹਾ।
ਪੰਜਾਬੀ ਮਾਂ ਬੋਲੀ ਨਾ ਹੁੰਦੀ ਤਾਂ ਜੈਜ਼ੀ ਬੈਂਸ ਦਾ ਨਾਂ ਵੈਨਕੂਵਰ ਦੀ ਸਟਰੀਟ ਦੇ ਉੱਤੇ ਲਿਖਿਆ ਨਹੀਂ ਜਾਣਾ ਸੀ।
ਮਸ਼ਹੂਰ ਪੰਜਾਬੀ ਗਾਇਕ ਜੈਜ਼ੀ ਬੀ ਆਪਣੇ ਗੀਤਾਂ ਲਈ ਹੀ ਮਸ਼ਹੂਰ ਨੇ। ਹਾਲ ਹੀ 'ਚ ਜੈਜ਼ੀ ਬੀ ਨੇ ਆਪਣੇ ਸ਼ੋਅ ਦੌਰਾਨ ਆਪਣੇ ਫੈਨਸ ਨੂੰ ਖਾਸ ਅਪੀਲ ਕੀਤੀ ਹੈ। ਗਾਇਕ ਨੇ ਆਪਣੇ ਫੈਨਸ ਨੂੰ ਸੰਦੇਸ਼ ਦਿੱਤਾ ਹੈ, ਕੀ ਕਿਹਾ ਹੈ, ਆਓ ਜਾਣਦੇ ਹਾਂ। ਦੱਸ ਦਈਏ ਕਿ ਜੈਜ਼ੀ ਬੀ ਆਪਣੀ ਗਾਇਕੀ ਦੇ ਨਾਲ-ਨਾਲ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਨੇ। ਇਨ੍ਹਾਂ ਦਿਨੀਂ ਜੈਜ਼ੀ ਬੀ ਆਪਣੇ ਲਾਈਵ ਸ਼ੋਜ਼ ਕਰਕੇ ਦਰਸ਼ਕਾਂ ਦਾ ਮਨੋਰੰਜਨ ਕਰਦੇ ਨੇ। ਹਾਲ ਹੀ ਦੇ ਵਿੱਚ ਹੀ ਗਾਇਕ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਗਾਇਕ ਨੂੰ ਲਾਈਵ ਪਰਫਾਰਮੈਂਸ ਦਿੰਦੇ ਹੋਏ ਦੇਖ ਸਕਦੇ ਹੋ। ਇਸ ਦੇ ਨਾਲ-ਨਾਲ ਤੁਸੀਂ ਵੇਖ ਸਕਦੇ ਹੋ ਕਿ ਜੈਜ਼ੀ ਬੀ ਦੇ ਹੱਥ ਦੇ ਵਿੱਚ ਇੱਕ ਤਖ਼ਤੀ ਫੜੀ ਹੋਈ ਹੈ। ਜੈਜ਼ੀ ਬੀ ਦੇ ਹੱਥ ਵਿੱਚ ਜੋ ਤਖ਼ਤੀ ਫੜੀ ਹੋਈ ਹੈ, ਉਸ ਉੱਤੇ ਪੰਜਾਬੀ ਦੀ ਵਰਣਮਾਲਾ ਲਿਖੀ ਹੋਈ ਹੈ। ਇਸ ਦੌਰਾਨ ਗਾਇਕ ਆਪਣੇ ਫੈਨਸ ਨਾਲ ਇੱਕ ਕਿੱਸਾ ਸ਼ੇਅਰ ਕਰਦੇ ਹੋਏ ਨਜ਼ਰ ਆਏ ਨੇ। ਗਾਇਕ ਨੇ ਦੱਸਿਆ ਕਿ ਬੀਤੇ ਦਿਨੀਂ ਉਹ ਆਪਣੀ ਕਿਸੇ ਥਾਂ ਉੱਤੇ ਸ਼ੂਟਿੰਗ ਕਰ ਰਹੇ ਸੀ, ਤਾਂ ਇਸ ਦੌਰਾਨ ਉਹਨਾਂ ਨੇ ਵੇਖਿਆ ਕਿ ਇੱਕ ਸਰਦਾਰ ਮੁੰਡਾ ਹਿੰਦੀ ਬੋਲ ਰਿਹਾ ਸੀ। ਮੈਂ ਕਿਹਾ, ਬਾਈ ਤੂੰ ਇੱਕ ਸਰਦਾਰ ਹੈ, ਘੱਟੋ ਘੱਟ ਪੰਜਾਬੀ ਤਾਂ ਆਉਣੀ ਹੀ ਚਾਹੀਦੀ ਹੈ। ਇਹ ਕਿੱਸਾ ਦੱਸਦੇ ਹੋਏ ਜੈਜ਼ੀ ਬੀ ਨੇ ਕਿਹਾ, ਜੇਕਰ ਪੰਜਾਬੀ ਮਾਂ ਬੋਲੀ ਨਾ ਹੁੰਦੀ ਤਾਂ ਜੈਜ਼ੀ ਬੀ ਦਾ ਨਾਮ ਨਾ ਹੁੰਦਾ। ਜੇਕਰ ਤੁਸੀਂ ਪੰਜਾਬ ਵਿੱਚ ਰਹਿੰਦੇ ਹੋ ਤਾਂ ਪੰਜਾਬੀ ਹੋ, ਤਾਂ ਘੱਟੋ ਘੱਟ ਤੁਹਾਨੂੰ ਪੰਜਾਬੀ ਜ਼ਰੂਰ ਆਉਣੀ ਚਾਹੀਦੀ ਹੈ। ਇਸ ਦੌਰਾਨ ਜੈਜ਼ੀ ਬੀ ਨੇ ਕਿਹਾ ਕਿ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਘੱਟੋ ਘੱਟ ਆਪਣੇ ਬੱਚਿਆਂ ਨੂੰ ਪੰਜਾਬੀ ਜ਼ਰੂਰ ਸਿਖਾਓ। ਇਹ ਸਾਡੀ ਮਾਂ ਬੋਲੀ ਹੈ ਤੇ ਇਸ ਨੂੰ ਪੂਰਾ ਮਾਣ ਤੇ ਸਤਿਕਾਰ ਦਿਓ। ਫੈਨਸ ਜੈਜ਼ੀ ਬੀ ਦੀ ਇਸ ਵੀਡੀਓ ਨੂੰ ਕਾਫੀ ਪਸੰਦ ਕਰ ਰਹੇ ਨੇ ਤੇ ਕਮੈਂਟ ਕਰਕੇ ਆਪੋ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ। ਫੈਨਸ ਜੈਜ਼ੀ ਬੀ ਦੇ ਇਸ ਉਪਰਾਲੇ ਦੀ ਸ਼ਲਾਘਾ ਵੀ ਕਰ ਰਹੇ ਨੇ। ਸੋ ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਖਿਆਲ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰੋ।
ਉਹ ਸਰਦਾਰ ਮੁੰਡਾ ਸੀ ਨਾਲੇ, ਉਹ 7-8 ਸਾਲ ਦਾ, ਹਿੰਦੀ ਬੋਲੀ ਜਾਵੇ ਮੇਰੇ ਨਾਲ। ਮੈਂ ਕਿਹਾ, ਪਤੰਦਰਾ ਪੰਜਾਬ ਹੈ, ਕਿਤੇ ਹੋਰ ਤਾਂ ਨਹੀਂ ਆ ਗਏ ਆਪਾਂ? ਇਹ ਪੰਜਾਬੀ ਸਿਖਾ ਲਿਆ ਕਰੋ ਬੱਚਿਆਂ ਨੂੰ।
ਜੈਜ਼ੀ ਬੀ ਨੇ ਆਪਣੇ ਸ਼ੋਅ ਦੌਰਾਨ ਹੱਥ 'ਚ ਤਖ਼ਤੀ ਫੜ ਕੇ ਫੈਨਸ ਨੂੰ ਦਿੱਤਾ ਸੁਨੇਹਾ।
ਪੰਜਾਬੀ ਮਾਂ ਬੋਲੀ ਨਾ ਹੁੰਦੀ ਤਾਂ ਜੈਜ਼ੀ ਬੈਂਸ ਦਾ ਨਾਂ ਵੈਨਕੂਵਰ ਦੀ ਸਟਰੀਟ ਦੇ ਉੱਤੇ ਲਿਖਿਆ ਨਹੀਂ ਜਾਣਾ ਸੀ।
ਮਸ਼ਹੂਰ ਪੰਜਾਬੀ ਗਾਇਕ ਜੈਜ਼ੀ ਬੀ ਆਪਣੇ ਗੀਤਾਂ ਲਈ ਹੀ ਮਸ਼ਹੂਰ ਨੇ। ਹਾਲ ਹੀ 'ਚ ਜੈਜ਼ੀ ਬੀ ਨੇ ਆਪਣੇ ਸ਼ੋਅ ਦੌਰਾਨ ਆਪਣੇ ਫੈਨਸ ਨੂੰ ਖਾਸ ਅਪੀਲ ਕੀਤੀ ਹੈ। ਗਾਇਕ ਨੇ ਆਪਣੇ ਫੈਨਸ ਨੂੰ ਸੰਦੇਸ਼ ਦਿੱਤਾ ਹੈ, ਕੀ ਕਿਹਾ ਹੈ, ਆਓ ਜਾਣਦੇ ਹਾਂ। ਦੱਸ ਦਈਏ ਕਿ ਜੈਜ਼ੀ ਬੀ ਆਪਣੀ ਗਾਇਕੀ ਦੇ ਨਾਲ-ਨਾਲ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਨੇ। ਇਨ੍ਹਾਂ ਦਿਨੀਂ ਜੈਜ਼ੀ ਬੀ ਆਪਣੇ ਲਾਈਵ ਸ਼ੋਜ਼ ਕਰਕੇ ਦਰਸ਼ਕਾਂ ਦਾ ਮਨੋਰੰਜਨ ਕਰਦੇ ਨੇ। ਹਾਲ ਹੀ ਦੇ ਵਿੱਚ ਹੀ ਗਾਇਕ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਗਾਇਕ ਨੂੰ ਲਾਈਵ ਪਰਫਾਰਮੈਂਸ ਦਿੰਦੇ ਹੋਏ ਦੇਖ ਸਕਦੇ ਹੋ। ਇਸ ਦੇ ਨਾਲ-ਨਾਲ ਤੁਸੀਂ ਵੇਖ ਸਕਦੇ ਹੋ ਕਿ ਜੈਜ਼ੀ ਬੀ ਦੇ ਹੱਥ ਦੇ ਵਿੱਚ ਇੱਕ ਤਖ਼ਤੀ ਫੜੀ ਹੋਈ ਹੈ। ਜੈਜ਼ੀ ਬੀ ਦੇ ਹੱਥ ਵਿੱਚ ਜੋ ਤਖ਼ਤੀ ਫੜੀ ਹੋਈ ਹੈ, ਉਸ ਉੱਤੇ ਪੰਜਾਬੀ ਦੀ ਵਰਣਮਾਲਾ ਲਿਖੀ ਹੋਈ ਹੈ। ਇਸ ਦੌਰਾਨ ਗਾਇਕ ਆਪਣੇ ਫੈਨਸ ਨਾਲ ਇੱਕ ਕਿੱਸਾ ਸ਼ੇਅਰ ਕਰਦੇ ਹੋਏ ਨਜ਼ਰ ਆਏ ਨੇ। ਗਾਇਕ ਨੇ ਦੱਸਿਆ ਕਿ ਬੀਤੇ ਦਿਨੀ ਉਹ ਆਪਣੀ ਕਿਸੇ ਥਾਂ ਉੱਤੇ ਸ਼ੂਟਿੰਗ ਕਰ ਰਹੀ ਸੀ, ਤਾਂ ਇਸ ਦੌਰਾਨ ਉਹਨਾਂ ਨੇ ਵੇਖਿਆ ਕਿ ਇੱਕ ਸਰਦਾਰ ਮੁੰਡਾ ਹਿੰਦੀ ਬੋਲ ਰਿਹਾ ਸੀ। ਮੈਂ ਕਿਹਾ, ਬਾਈ ਤੂੰ ਇੱਕ ਸਰਦਾਰ ਹੈ, ਘੱਟੋ ਘੱਟ ਪੰਜਾਬੀ ਤਾਂ ਆਉਣੀ ਹੀ ਚਾਹੀਦੀ ਹੈ। ਇਹ ਕਿੱਸਾ ਦੱਸਦੇ ਹੋਏ ਜੈਜ਼ੀ ਬੀ ਨੇ ਕਿਹਾ, ਜੇਕਰ ਪੰਜਾਬੀ ਮਾਂ ਬੋਲੀ ਨਾ ਹੁੰਦੀ ਤਾਂ ਜੈਜ਼ੀ ਬੀ ਦਾ ਨਾਮ ਨਾ ਹੁੰਦਾ। ਜੇਕਰ ਤੁਸੀਂ ਪੰਜਾਬ ਵਿੱਚ ਰਹਿੰਦੇ ਹੋ ਤਾਂ ਪੰਜਾਬੀ ਹੋ, ਤਾਂ ਘੱਟੋ ਘੱਟ ਤੁਹਾਨੂੰ ਪੰਜਾਬੀ ਜ਼ਰੂਰ ਆਉਣੀ ਚਾਹੀਦੀ ਹੈ। ਇਸ ਦੌਰਾਨ ਜੈਜ਼ੀ ਬੀ ਨੇ ਕਿਹਾ ਕਿ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਘੱਟੋ ਘੱਟ ਆਪਣੇ ਬੱਚਿਆਂ ਨੂੰ ਪੰਜਾਬੀ ਜ਼ਰੂਰ ਸਿਖਾਓ। ਇਹ ਸਾਡੀ ਮਾਂ ਬੋਲੀ ਹੈ ਤੇ ਇਸ ਨੂੰ ਪੂਰਾ ਮਾਣ ਤੇ ਸਤਿਕਾਰ ਦਿਓ। ਫੈਨਸ ਜੈਜ਼ੀ ਬੀ ਦੀ ਇਸ ਵੀਡੀਓ ਨੂੰ ਕਾਫੀ ਪਸੰਦ ਕਰ ਰਹੇ ਨੇ ਤੇ ਕਮੈਂਟ ਕਰਕੇ ਆਪੋ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ। ਫੈਨਸ ਜੈਜ਼ੀ ਬੀ ਦੇ ਇਸ ਉਪਰਾਲੇ ਦੀ ਸ਼ਲਾਘਾ ਵੀ ਕਰ ਰਹੇ ਨੇ। ਸੋ ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਖਿਆਲ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰੋ।